ਤੇ ਬਾਹਰ ਮੈਂ ਵੱਛਾ ਬੰਨਿਆ ਦਰੀ ਦੇ ਰੇੜੇ ਨਾਲ, ਤੇ ਮੈਂ ਜਦ ਮੈਂ ਉਹਦੇ ਉਹ ਲੱਤ ਤੇ ਰੋੜਾ ਵੱਜ ਰਿਹਾ ਤੇ ਮੈਂ ਖੋਲ੍ਹਣ ਚੱਲਿਆ ਵੱਛੇ ਨੂੰ, ਤੇ ਮੈਂ ਖੋਲ੍ਹਣ ਲਿਆ, ਮੇਰੇ ਧੌਣ ਤੇ ਵੱਜ ਰਿਹਾ ਤੇ ਥੱਲੇ ਨੂੰ ਥੱਲੇ ਮੂੰਹ ਨਹੀਂ ਮੇਰਾ।
ਉਧਰ ਵੇਖੋ,
ਬਣਾ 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 ਚੱਲ ਆਏ ਨੀ ਰੋੜਾ ਮਾਰਨਾ
ਆਹ ਵੇਖੋ, ਆਹ ਵੇਖੋ, ਇੱਧਰ ਵੇਖੋ, ਇਹ ਇੱਧਰ ਵੇਖੋ, ਆ ਗਈ ਆ, ਆ ਗਈ ਆ, ਇੱਧਰ ਵੇਖੋ।
ਬਾਹਰ ਮਾਰੀਆ ਮਾਰੀਆ।
ਠੀਕ ਹੈ, ਇਹਨਾਂ ਨੇ ਤਿੰਨ ਵਾਰ ਦਰਖਾਸਤ ਲਿਖੀ, ਕੋਈ ਕਾਰਵਾਈ ਨਹੀਂ ਕੀਤੀ ਇਹਨਾਂ ਨੇ, ਠੀਕ ਹੈ। ਤੇ ਜੇ ਕਿਸੇ ਦਾ ਝੂਠਾ ਪਰਚਾ ਕਰਨਾ ਹੋਵੇ, ਉਹ ਝੱਟ ਗੱਡੀਆਂ ਲੈ ਕੇ ਆ ਜਾਂਦੇ ਆ ਕਿ ਹਾਂ, ਇਹਨਾਂ ਨੇ ਇੱਦਾਂ ਕੀਤਾ, ਠੀਕ ਹੈ। ਮੇਰੇ ਹਸਬੈਂਡ 'ਤੇ ਆਲਰੇਡੀ ਕਿੰਨੀ ਵਾਰ, 6-7 ਵਾਰ ਮੇਰੇ ਪਾਪਾ ਨੇ ਝੂਠੇ ਪਰਚੇ ਕਰਵਾਤੇ ਆ ਤੇ ਉਦੋਂ ਉਹਨਾਂ ਨੂੰ ਝੱਟ ਚੁੱਕ ਕੇ ਲੈ ਜਾਂਦੇ ਰਹੇ। ਤੇ ਨਾਲੇ ਮੈਂ ਪਹਿਲੀ ਵਾਰ ਇਹੋ ਜਿਹਾ ਪਿਓ ਵੇਖਿਆ ਜਿਹੜਾ ਨਾਲ ਉੱਥੇ ਥਾਣੇ ਜਾ ਕੇ ਕਹਿ ਰਿਹਾ ਕਿ ਇਹ ਸਮਗਲਿੰਗ ਕਰਦੀ ਹੈ ਕੁੜੀ। ਮੈਨੂੰ ਤਾਂ ਸ਼ਰਮ ਆਉਂਦੀ ਇੰਨੀ ਗੱਲ ਕਹਿੰਦਿਆਂ ਵੀ। ਸਰ, ਮੈਂ ਆਲਰੇਡੀ ਤਿੰਨ ਵਾਰ ਮਤਲਬ ਥਾਣੇ ਹੋ ਕੇ ਆ ਚੁੱਕੀ ਹਾਂ, ਤਿੰਨ ਵਾਰ ਦਰਖਾਸਤ ਦੀ ਮੇਰੇ ਤੋਂ ਫੋਟੋਜ਼ ਵੀ ਹੈਗੀਆਂ, ਮੈਂ ਸਾਰੀਆਂ ਮਤਲਬ ਸ਼ੋਅ ਕਰਵਾ ਦਾਂਗੀ ਉੱਪਰ, ਫੋਟੋਜ਼, ਵੀਡੀਓ ਸਭ ਕੁਛ ਹੈਗਾ ਮੇਰੇ ਕੋਲ ਪ੍ਰੂਫ, ਠੀਕ ਹੈ। ਇਹਨਾਂ ਨੇ ਤਿੰਨ ਵਾਰ ਦਰਖਾਸਤ ਲਿਖੀ, ਕੋਈ ਕਾਰਵਾਈ ਨਹੀਂ ਕੀਤੀ ਇਹਨਾਂ ਨੇ, ਠੀਕ ਹੈ। ਤੇ ਜੇ ਕਿਸੇ ਦਾ ਝੂਠਾ ਪਰਚਾ ਕਰਨਾ ਹੋਵੇ, ਉਹ ਝੱਟ ਗੱਡੀਆਂ ਲੈ ਕੇ ਆ ਜਾਂਦੇ ਆ ਕਿ ਹਾਂ, ਇਹਨਾਂ ਨੇ ਇੱਦਾਂ ਕੀਤਾ, ਠੀਕ ਹੈ। ਮੇਰੇ ਹਸਬੈਂਡ 'ਤੇ ਆਲਰੇਡੀ ਕਿੰਨੀ ਵਾਰ, 6-7 ਵਾਰ ਮੇਰੇ ਪਾਪਾ ਨੇ ਝੂਠੇ ਪਰਚੇ ਕਰਵਾਤੇ ਆ ਤੇ ਉਦੋਂ ਉਹਨਾਂ ਨੂੰ ਝੱਟ ਚੁੱਕ ਕੇ ਲੈ ਜਾਂਦੇ ਰਹੇ। ਤੇ ਅੱਜ ਇਹਨਾਂ ਨੇ ਸਾਡੇ 'ਤੇ ਜਾਨੀ ਹਮਲੇ ਵੀ ਕੀਤੇ, ਠੀਕ ਹੈ, ਰੋੜੇ ਮਾਰੇ ਜੇ ਕਿਸੇ ਨੂੰ।
ਪਰ ਪਰਚੇ ਕਾਹਦੇ ਕਰਵਾਉਂਦੇ ਆ?
ਮੇਰੇ ਵੱਲੋਂ ਹੀ, ਮੈਨੂੰ ਵੀ ਪਹਿਲਾਂ ਮੈਂ ਛੋਟੀ ਸੀਗੀ, ਠੀਕ ਹੈ, ਅੰਡਰ ਏਜ ਸੀ, ਮੈਨੂੰ ਵੀ ਕੁੱਟ ਮਾਰ ਕੇ ਹੈ ਨਾ ਖਿਲਾਫ ਬਿਆਨ ਦਵਾਉਂਦੇ ਰਹੇ ਇਹਨਾਂ ਦੇ।
ਅੱਛਾ ਅੱਛਾ, ਹਾਂ, ਜਿਸ ਤਰ੍ਹਾਂ ਤੁਸੀਂ ਪਹਿਲਾਂ ਕਿਹਾ ਕਿ 16 ਸਾਲ ਤੋਂ ਹੀ ਲਗਾਤਾਰ ਹੈ ਨਾ।
ਹੂੰ ਹੂੰ ਹਾਂਜੀ, ਤੇ ਨਾਲੇ ਮੈਂ ਪਹਿਲੀ ਵਾਰ ਇਹੋ ਜਿਹਾ ਪਿਓ ਵੇਖਿਆ ਜਿਹੜਾ ਨਾਲ ਉੱਥੇ ਥਾਣੇ ਜਾ ਕੇ ਕਹਿ ਰਿਹਾ ਕਿ ਇਹ ਸਮਗਲਿੰਗ ਕਰਦੀ ਹੈ ਕੁੜੀ। ਮੈਨੂੰ ਤਾਂ ਸ਼ਰਮ ਆਉਂਦੀ ਇੰਨੀ ਗੱਲ ਕਹਿੰਦਿਆਂ ਵੀ, ਠੀਕ ਹੈ।
ਹੂੰ।
ਤੇ ਮੈਂ ਆਪਣੇ ਹਸਬੈਂਡ ਦੇ ਖਿਲਾਫ ਖੁਦ ਬੋਲੂੰਗੀ, ਠੀਕ ਹੈ, ਪਰ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ।
ਅੱਛਾ, ਹੁਣ ਤੁਸੀਂ ਲਾਸਟ 'ਚ ਕੀ ਮਤਲਬ ਬੇਨਤੀ ਪ੍ਰਸ਼ਾਸਨ ਨੂੰ ਕੀ ਬੇਨਤੀ ਕਰਦੇ ਹੋ ਜਾਂ ਮਤਲਬ
ਮੈਂ ਮੈਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੀ ਹਾਂ ਕਿ ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਜੇ ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਨਾ ਹੋਈ ਤਾਂ ਸਾਨੂੰ ਕਿਤੇ ਵੀ ਉੱਚੇ ਤੋਂ ਉੱਚੇ ਉੱਚ ਅਧਿਕਾਰੀਆਂ ਤੱਕ ਜਾਣਾ ਪਿਆ ਤੇ ਅਸੀਂ ਜਾਵਾਂਗੇ।
ਸੰਬੰਧਿਤ ਥਾਣਾ ਝਨੇਰ ਦੇ ਕੋਈ ਮੁੱਖ ਅਫਸਰ ਨੇ ਸਰਦਾਰ ਕਰਮਪਾਲ ਸਿੰਘ ਜੀ, ਉਹ ਨਹੀਂ ਹੋਈ ਗੱਲ ਉਹਨਾਂ ਨਾਲ ਕਿ ਅਜੇ ਤੱਕ?
ਹਾਂਜੀ, ਉਹਨਾਂ ਨੂੰ ਵੀ ਮੈਂ ਇਹੀ ਬੇਨਤੀ ਕਰੂੰਗੀ। ਨਹੀਂ ਨਹੀਂ ਨਹੀਂ, ਉਹ ਤਾਂ ਸਾਨੂੰ ਮਿਲੇ ਹੀ ਨਹੀਂ, ਥਾਣੇ ਵਿੱਚ ਮਿਲਦੇ ਹੀ ਨਹੀਂ ਰਹੇ ਸਾਨੂੰ। ਤਿੰਨ ਤਿੰਨ ਵਾਰੀ ਅਸੀਂ ਗਏ, ਉਹ ਹੈ ਹੀ ਨਹੀਂ ਸੀਗੇ ਉੱਥੇ।
ਉਹ ਸਰ ਸਾਹਮਣੇ ਦਾ ਲਾਲਾ ਮੇਰੇ ਭਰਾ ਦਾ ਸਹੁਰਾ ਰੋੜੇ ਮਾਰਨ ਡਿਆ ਸੀ, ਤੇ ਬਾਹਰ ਮੈਂ ਵੱਛਾ ਬੰਨਿਆ ਦਰੀ ਦੇ ਰੇੜੇ ਨਾਲ, ਤੇ ਮੈਂ ਜਦ ਮੈਂ ਉਹਦੇ ਉਹ ਲੱਤ ਤੇ ਰੋੜਾ ਵੱਜ ਰਿਹਾ ਤੇ ਮੈਂ ਖੋਲ੍ਹਣ ਚੱਲਿਆ ਵੱਛੇ ਨੂੰ, ਤੇ ਮੈਂ ਖੋਲ੍ਹਣ ਲਿਆ, ਮੇਰੇ ਧੌਣ ਤੇ ਵੱਜ ਰਿਹਾ ਤੇ ਥੱਲੇ ਨੂੰ ਥੱਲੇ ਮੂੰਹ ਨਹੀਂ ਮੇਰਾ।
ਹੂੰ। ਅੱਛਾ,
ਤੇ ਮੁਲਾਜ਼ਮ ਆਏ ਦੀ ਉਹ ਕੋਈ ਗੱਲਬਾਤ ਨਹੀਂ ਆਈ, ਧੜੇ ਪਿੱਤੇ ਆ।
ਕਿਹੜੀ ਗੱਲੋਂ ਰੋੜੇ ਮਾਰੇ ਗਏ ਇਹਨਾਂ ਵਾ ਤੁਹਾਡੇ?
ਮੈਂ ਬੰਬੀ ਨੂੰ ਆਇਆ ਲੈ ਤੇ ਪਤੇ ਡੇਰਾ ਲਾਇਆ ਬਾਹਰ, ਬੂਹਾ ਧੋ ਲਿਆ ਸੀ, ਫੇਰ ਰੋੜਾ ਬੋਲਣ ਰੋੜੇ ਮਨ ਬਹਿ ਰਿਹਾ, ਬੋਲਣ ਬਹਿ ਰਿਹਾ, ਬਾਹਰ ਆਓ ਬਾਹਰ ਆਓ। ਇਹ ਬੋਲੇ ਰੋੜੇ ਰੋੜੇ ਮਨ ਬਹਿ ਰਿਹਾ।
ਆਪੇ ਹੀ ਇਹਦੀ ਵੀਡੀਓ ਬਣਾਈਆਂ ਰੋੜੇ ਮਾਰਦੀਆਂ ਦੀਆਂ। ਤੇ ਇਹਨੇ ਪਹਿਲਾਂ ਰਾਤ ਮਾਰੇ ਰੋੜੇ ਇਹਨੇ ਤੇ ਫੇਰ ਟਾਈਮ ਦਿੱਤਾ ਉਹਨਾਂ।
ਕੀ ਰੰਜਿਸ਼ ਕੀ ਹੈ?
ਬਸ ਇਹ ਵੀ ਆ, ਇਹਦੀ ਕੁੜੀ ਤੇ ਰਹਿਣ ਦੀ ਸਾਡੇ ਵੱਲ, ਮੇਰੇ ਭਰਾ ਵੱਲ ਬਸ ਵਿਆਹ ਹੋਇਆ ਮੇਰੇ। ਹਾਂ ਹਾਂਜੀ, ਉਹ ਤੋਲ ਠੰਡਾ ਆਪੇ ਪਹਿਲਾਂ ਲਾਵਾਂ ਫਿਰ ਦੇ ਤੇ ਉਹ ਆਪੇ ਲਾਈਆਂ ਪਾਉਣ ਦੇ।
ਲਵ ਮੈਰਿਜ ਕਰਕੇ?
ਮੈਂ ਤੇ ਮੈਂ ਕੁੜੀ ਮੁੰਡਾ ਮਾਰਨਾ ਆ।
ਨਹੀਂ,
ਨਹੀਂ ਸਰ, ਨਾ ਦੋ ਨਾ ਨਾਲ ਪਿੰਡ ਦੂਜੇ ਪਿੰਡ ਦੇ ਮੈਂਬਰ ਸਰਪੰਚ ਹੀ ਆਏ ਆ। ਸਾਨੂੰ ਮਾੜੀ ਜਿੰਦਰਾ ਤੋੜਿਆ ਵੀ ਤੂੰ ਹੀ ਚੀਣੀ ਲੱਭੀ। ਬਸ ਸਾਡਾ 2-4 ਹਜ਼ਾਰ ਰੁਪਈਆ ਪਿਆ ਰਿਹਾ ਮਾੜੀ ਚ, ਉਹ ਪਿਆ ਦੀ ਸਾਰੇ ਦਾ ਲੀਰੇ ਫੋਲੇ, ਪੇਟੀਆਂ ਫੋਲੀਆਂ, ਤੂੰ ਵੀ ਸਾਨੂੰ ਉਹਦਾ ਸਮਾਨ ਹੀ ਨਾ ਲੱਭਿਆ।
ਜੋ ਇਹ ਕਹਿ ਰਹੇ ਕਿ ਕੋਲੋਂ ਪਾ ਕੇ ਮੇਰੇ ਤੇ ਪਰਚਾ ਕੀਤਾ ਗਿਆ।
ਹਾਂ, ਪੰਜ ਦਾਤਾ ਉਹੀ ਇੰਨੇ ਫੋਨ ਦਾਤੇ ਫੇਰ ਪਰਚਾ ਹੋਇਆ ਸੀ।
ਅੱਛਾ।
ਹਾਂਜੀ, ਇਹਨੇ ਕਰਾਇਆ ਮੇਰੇ ਭਰਾ ਦੇ ਸਹੁਰੇ ਨੇ ਪਰਚੇ ਲਾਉਂਦਾ ਰਿਹਾ। ਹੁਣ ਫੇਰ ਥਾਣੇ ਜਾ ਕੇ ਬੋਲਣ ਦਿਆ, ਝੂਟਾ ਨਾਲ ਲਾਉਂਦਾ ਮੇਰੇ ਭਰਾ ਦਾ। ਇਹਨੇ ਫੈਰ ਮਾਰੇ ਆ, ਜੇ ਪਿੰਡ ਦਾ ਬੰਦਾ ਤਹਿਰੇ ਤੇ ਅਸੀਂ ਫੈਰ ਮਾਰੇ ਆ, ਅਸੀਂ ਸਾਨੂੰ ਦੋਵਾਂ ਭਰਾਵਾਂ ਦੇ ਤੇ ਮੱਝੀ ਸਾਰਾ ਦੇ ਦਿਓ। ਅਸੀਂ ਸਾਨੂੰ ਤਾਰਿਆ ਵੀ ਪਿੰਡ ਦਾ ਬੰਦਾ ਤਹਿਰੇ ਦੋੜੀ ਨੇ ਫੈਰ ਮਾਰਿਆ ਦਰੀ 'ਚ।
ਅੱਛਾ।
ਅਸੀਂ ਤੋਂ ਵੀਡੀਓ ਬਣਾਉਂਦੇ ਰੋੜੇ ਮਾਰਦੀਆਂ, ਅਸੀਂ ਮਾਰਿਆ ਨੀ ਉਹਨੂੰ ਤਾਂ ਸਾਨੂੰ ਸਾਮੂੰ ਦੀ ਸਾਡੇ ਉਹ ਰਿਸ਼ਤੇਦਾਰ ਆ।
ਅੱਛਾ।
ਇਹ ਕੁੜੀ ਤਾਂ ਇਹ ਤਾਂ ਇਹ ਜਾਂ ਚੁੱਭਦਾ ਹੈ, ਕੁੜੀ ਸਾਹਮਣੇ ਦੀ ਵਸਣ ਦੀ ਇਹਦੀ।
ਉਹਨਾਂ ਦੋਵਾਂ ਤਰ੍ਹਾਂ ਦੀਆਂ ਦਰਖਾਸਤਾਂ ਆਈਆਂ ਜੀ।
ਹਾਂਜੀ।
ਤੇ ਉਹਨਾਂ ਨੂੰ ਬਾਰ-ਬਾਰ ਥਾਣੇ ਬੁਲਾਇਆ, ਹਾਜ਼ਰ ਨਹੀਂ ਆਏ ਤੇ ਉਹਦੇ ਸਬੰਧ 'ਚ 7/50 ਦੇ ਕਲੰਦਰੇ ਬਣਾਤੇ ਇਹਨਾਂ ਦੇ।
ਅੱਛਾ ਜੀ।
ਤੇ ਅਗਲੀ ਕਾਰਵਾਈ ਜਿਹੜੀ ਚੱਲ ਰਹੀ, ਤਫਤੀਸ਼ ਕਰ ਰਹੇ ਹਾਂ, ਜੋ ਵੀ ਅਗਲਾ ਰਿਜ਼ਲਟ ਵਗੈਰਾ ਆਉਣਗੇ ਤੇ ਕਾਰਵਾਈ ਅਮਲ ਵਿੱਚ ਲਿਆਂਦੀ ਹੈ।
ਉਧਰ ਵੇਖੋ,
ਬਣਾ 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 ਚੱਲ ਤਾਂ ਆਏ ਨੇ ਰੋੜਾ ਮਾਰਨਾ।
ਆਹ ਵੇਖੋ, ਆਹ ਵੇਖੋ, ਇੱਧਰ ਵੇਖੋ, ਇਹ ਇੱਧਰ ਵੇਖੋ, ਆ ਗਈ ਆ, ਆ ਗਈ ਆ।
ਮਾਰ ਮਾਰ ਗਿਆ, ਮਾਰ ਗਿਆ।
ਇੱਧਰ ਵੇਖੋ, ਆਹ ਵੇਖੋ, ਪਰੇ ਹੋ ਸਾਰੇ, ਪਰੇ ਹੋ। ਇੱਧਰ ਵੇਖੋ, ਆਹ ਵੇਖੋ, ਆਹ ਵੇਖੋ, ਆਹ ਟੈਂਕੀ ਪਾੜੀ। ਇੱਧਰ ਵੇਖੋ, ਉਹ ਪਰੇ ਆ ਗਏ, ਪਰੇ ਅੱਗ, ਪਰੇ ਆ। ਇੱਧਰ ਵੇਖੋ ਸਰ, ਇੱਧਰ ਵੇਖੋ, ਵੱਟੇ ਵੱਜਣ ਦੇ ਆ, ਲਾਈਵ ਵੱਟੇ ਵੱਜਣ ਦੇ। ਫਿਰ ਇੱਧਰ ਵੇਖੋ, ਇਹ ਆ ਡਿੱਗੇ। ਹੁਣ ਦੱਸੋ ਕੀ ਕਰੀਏ? ਘਰੇ ਮਾਰੀ ਜਾਣ ਡਿਆ ਵੱਟੇ ਸਰ। ਰਿਕਾਰਡ ਆ, ਬਾਪੂ ਦੇ ਸਿਰ 'ਚ ਵੱਜਣ ਲੱਗਾ ਗਾਇ। ਪਰੇ ਅੱਗੋਂ ਓਏ ਓਏ, ਆ ਟੈਂਕੀ, ਉਹ ਦੇਖੋ, ਆਹ ਵੇਖੋ, ਆਹ ਵੇਖੋ, ਇਹ ਆਹ ਵੇਖੋ ਸਰ। ਪਛਾਣ ਕਿੱਥੇ ਚੱਲੀਏ? ਡੰਗਰ ਡੰਗਰ ਵੱਜੇ, ਕਿੱਥੇ ਡੰਗਰ ਖੋਲ ਦਈਏ ਦੱਸੋ? ਆ ਸ਼ਦਾਈ ਹੋ ਗਿਆ ਤੇ ਆ ਲੈ, ਆ ਵੇਖੋ, ਆ ਲੈ, ਆ ਵੇਖੋ, ਗੋਲੀ ਨਾਲ ਤੇ ਵੱਟੇ ਦੋਵੇਂ ਪਿਓ ਤੇ ਸਾਰਾ ਟੱਬਰ। ਆ ਆ ਆ ਵੇਖੋ, ਆ ਵੇਖੋ, ਆ ਵੇਖੋ, ਸਾਰਾ ਟੱਬਰ ਡਿਆ ਜੇ। ਇਹ ਆ ਵੇਖੋ, ਇਹ ਆ ਵੇਖੋ ਦਾ ਮੁੰਡਾ ਡਿਆ। ਆ ਵੇਖੋ, ਉਹ ਟੈਂਕੀ ਤੋੜਤੀ ਸਾਰੀ। ਆ ਵੇਖੋ ਡੰਗਰ ਡੰਗਰ, ਆ ਆ ਵੇਖੋ, ਆ ਵੇਖੋ, ਉਹ ਕੁੜੀ ਦੇ ਵੱਟਾ ਵੱਜ ਗਿਆ ਜੋ। ਵੇਖ ਲੋ, ਕੁੜੀ ਦਾ ਸਿਰ ਪਾੜਤਾ। ਆ ਜੇ ਇੱਟ ਮਾਰਤੀ ਕੁੜੀ ਦੇ। ਆਓ ਜੇ, ਇਹੋ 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 ਵਿਖਾਉਣਾ ਸੀ। ਆ ਮਹੀਂ ਦਾ ਸਿਰ ਪਾੜਤਾ, ਕੁੜੀ ਦਾ ਸਿਰ ਪਾੜਤਾ ਇਹਨਾਂ ਨੇ ਮਾਰ ਮਾਰ ਰੋੜੇ। ਇਹੋ ਕੁਝ ਵਿਖਾਉਣਾ ਸੀ ਤੇ ਮਾਰ ਕਿੰਨੇ ਕੁ ਟੱਬਰ ਨੂੰ ਸਾਰੇ ਕਰਨਾ ਵਿਹੜਾ ਭਰਤਾ ਮੇਰਾ ਮਾਰ ਮਾਰ ਵੱਟੇ। ਗੁਰੂਆ ਤੁਸੀਂ ਢਿੱਲ ਪਾਈ ਜੇ।
ਤੂੰ ਪੈ ਲੈ ਲੈ, ਮੈਂ ਪੈ ਤੇ ਪੁੱਛ ਨੂੰ।
ਸਾਰੇ ਕਹਿਣ ਦੇ, ਸ਼ਰਮ ਕਹਿਣ ਦੇ, ਕਹਿੰਦਾ ਮੈਂ ਪੈਸੇ ਦਿੱਤੇ ਆ, ਕਹਿੰਦਾ ਪੁਲਿਸ ਵੜੂਗੀ ਨਹੀਂ।
ਆ ਥਾਪੀਆਂ ਮਾਰਦਾ ਜੇ, ਆ ਵੇਖੋ।
ਥੱਲੇ ਥੱਲੇ। ਆਂਦਾ ਕੀ ਆ? ਆਂਦਾ ਕੀ ਆ? ਮਾਰ, ਆਈ ਮਾਰ ਨੇ ਆਈ ਆਈ ਨਹੀਂ ਮਾਰ ਓਏ।
ਉਧਰ ਵੇਖੋ, ਉਹ ਵੇਖੋ, ਵੱਟੇ ਮਾਰਦੇ ਤੂੰ ਫੇਰ। ਉਹ ਵੇਖੋ, ਇਹ ਉਹ ਵੇਖੋ ਭਰਿਆ, ਉਹ ਵੇਖੋ, ਇਹ ਆ ਵੇਖੋ, ਠੀਕ ਆ।
ਮਾਰ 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 ਮਾਰੋ ਮਾਰੋ ਲੈ ਪੜੇ ਪੜੇ, ਮਾਰ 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 ਮਾਰ।
ਇੱਧਰ ਵੇਖੋ,
ਆਈ ਨਹੀਂ ਮਾਰਦੇ, ਆਈ ਮਾੜੇ ਪੁੱਤ ਦੇ ਥੋੜਾ ਸਾਰਾ ਪਿੰਡ ਦਬਾਅ ਆ।
ਉਧਰ ਵੇਖੋ, ਇਹ ਕੀ ਬਣਦਾ। ਇੱਧਰ ਵੇਖੋ, ਸਾਡੇ ਸ਼ਰੇਆਮ ਕੋਠੇ ਵੱਟੇ ਮਾਰੇ, ਮਹੀਂ ਦਾ ਸਿਰ ਪਾੜਿਆ ਮਾਰ ਕੇ ਰੋੜਾ। ਵੇਖੋ, ਠੀਕ ਆ। ਆ ਵੇਖੋ, ਇਹ ਉਧਰ ਉਧਰ, ਉਹ ਵੇਖੋ, ਇਹ ਉਹ ਵੇਖੋ, ਆ ਵੇਖੋ, ਇਹ ਆ ਵੇਖੋ,
ਵੀਡੀਓ ਆ ਵੱਜਾ ਆ ਆ ਆ ਰੋੜੇ ਮਾਰ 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 ਆ ਥੋਤੀਆਂ ਦਿਆ ਤੂੰ ਪੁੱਤ। ਮਾਰ ਮਾਰ ਇਹ ਮਾਰ ਮਾਰ, ਸ਼ਾਬਾਸ਼ ਸ਼ਾਬਾਸ਼, ਆਉਂਦੇ ਆਉਂਦੇ ਆ ਆ ਤੂੰ ਆ ਆਉਂਦੇ ਆ ਤੂੰ।
ਆ ਵੇਖੋ, ਇਹ ਇੱਧਰ ਵੇਖੋ, ਆ ਵੇਖੋ, ਇਹ ਆ ਵੇਖੋ।